ਐਚਡੀਐਸਪੀ ਵਿਜੀਲੈਂਸ ਯੂਨਿਟ ਅਮਰਸਰ ਸਾਹਿਬ ਚ ਤਣਾਦਾ ਅੱਜ ਅਸੀਂ ਸਾਡੀ ਟੀਮ ਨੇ ਚੈਕਿੰਗ ਕੀਤੀ ਹੈ ਜੀ ਇੱਥੇ ਆਰਟੀਆ ਦਫਤਰ ਦੇ ਜਿਹੜਾ ਟਰੈਕ ਰਿਹਾ ਇੱਥੇ ਜੀ ਉਹਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਸੀ ਕਿ ਹੁਣ ਤਾਈਆਂ ਹੈਗੀਆਂ ਨੇ ਜੀ ਉਹਦੇ ਵਿੱਚ ਕੋਈ ਕਪੜੇ ਵਾਦੀ ਚਲਦੀ ਹੈ ਜੀ ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ ਸਾਡੀਆਂ ਟੀਮਾਂ ਜੇ ਰਿਕਾਰਡ ਚੈੱਕ ਕਰ ਰਹੀਆਂ ਉਸ ਤੋਂ ਬਾਅਦ ਜੋ ਵੀ ਇੱਥੇ ਕਲੀਅਰ ਹੋਏਗਾ ਫਿਰ ਤੁਹਾਨੂੰ ਉਹਦੇ ਬਾਰੇ ਜਾਨਕਾਰੀ ਦੇਵਾਂਗੇ ਨੇ ਜਨਰਲ ਕੰਪਲੇਂਟਾਂ ਦੇ ਚੱਲਦੀਆਂ ਰਹਿੰਦੀਆਂ ਜੀ ਕੰਪਲੇਂਟਾਂ ਤੁਹਾਨੂੰ ਵੀ ਪਤਾ ਹੀ ਹੈ ਆਰਟੀਆ ਦਫਤਰ ਦੀਆਂ ਕੰਪਲੇਂਟਾਂ ਚੱਲਦੀਆਂ ਹੁੰਦੀਆਂ ਜੀ ਉਹਦੇ ਸਬੰਧੀ ਅਜੇ ਚੈੱਕ ਕਰ ਰਹੇ ਹਾਂ ਜੀ ਰਿਕਾਰਡ ਅਸੀਂ ਅਸੀਂ ਸਾਰਾ ਰਿਕਾਰਡ ਲਿਆ ਹੋਇਆ ਇਹਨਾਂ ਦਾ ਪਿਛਲੇ ਪਿਛਲੇ ਹਫਤੇ ਦਾ ਵੀ ਚੈੱਕ ਕਰਾਂਗੇ ਉਹਦੇ ਵਿੱਚ ਜੇ ਕੋਈ ਡਿਸਕ੍ਰਿਪੈਂਸੀ ਪਾਈ ਜਾਏਗੀ ਫਿਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਲੋਕ ਪਬਲਿਕ ਨੂੰ ਪੁੱਛ ਰਹੇ ਆ ਜੀ ਉਹ ਬੋਲੇ ਦੱਸ ਰਹੇ ਆ ਜੀ ਜੋ ਵੀ ਗੱਲਬਾਤ ਹੈਰੀ ਹੋ ਸਾਰਾ ਆਪਾਂ ਰਿਕਾਰਡ ਤੇ ਲੈ ਕੇ ਆ ਜੀ ਦੱਸੀ ਜਾ ਰਹੀ ਹੈ ਕਿ ਜਿਹੜੇ ਇਹਨਾਂ ਦੇ ਨਾਲ ਮਿਲੇ ਹੋਏ ਉਹ ਬਾਹਰ ਹੁਣ ਨਿਕਲ ਚੁੱਕੇ ਨੇ ਉਹ ਛੇਵੇਂ ਦੋਸਰੇ ਦੇ ਜਿਹੜੇ ਸੋਕਾਲ ਏਜੰਟਸ ਬੈਠੇ ਉਹ ਕੋਈ ਨਿਕਲੋਗੇ ਨਹੀਂ ਕੋਈ ਪਲੈਨਿੰਗ ਉਹ ਕੋਈ ਗੱਲ ਨਹੀਂ ਜੀ ਜਿਹੜਾ ਵੀ ਹੋਏਗਾ ਵਿੱਚ ਆਏਗਾ ਜੀ ਸਾਰਾ ਕੁਝ ਬਿਲਕੁਲ ਕਪੀਲ ਕਰਨਾ ਚਾਹੁੰਦਾ ਤੁਸੀਂ ਅਪੀਲ ਇਹੀ ਹੈ ਜੀ ਵੀ ਕੋਈ ਵੀ ਜਿਹੜਾ ਵੀ ਬੰਦਾ ਇੱਥੇ ਕੰਮ ਕਰਾਉਣ ਆਉਂਦਾ ਹੈ ਕਿਸੇ ਕਿਸਮ ਦੀ ਕੋਈ ਰਿਸ਼ਵਤ ਦੇਣ ਦੀ ਲੋੜ ਨਹੀਂ ਆ ਔਰ ਸਰਕਾਰ ਦੀਆਂ ਕਲੀਅਰ ਕਟ ਇੰਸਟਰਕਸ਼ਨਾਂ ਨੇ ਵੀ ਕਿਸੇ ਵੀ ਲੈਵਲ ਤੇ ਕੋਈ ਵੀ ਰਿਸ਼ਵਤ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਪਬਲਿਕ ਸਿੱਧੇ ਤੌਰ ਤੇ ਆਣ ਕੇ ਕੰਮ ਕਰਾਵੇ ਆਨਲਾਈਨ ਸਾਰਾ ਅਪਲਾਈ ਹੁੰਦਾ ਹੈ ਔਰ ਤੇ ਫਿਰ ਫਿਰ ਉਹਦੇ ਖਿਲਾਫ ਮੁਕਦਮਾ ਦਰਜ ਕੀਤਾ ਮੈਂ ਡੀਐਸਪੀ ਸਰਿੰਦਰ ਸਿੰਘ ਜੀ ਮੈਂ ਡੀਐਸਪੀ ਇਥੇ ਵਿਜੀਲੈਂਸ ਯੂਨਿਟ ਅਮਰਸਰ ਤਨਖਾਤਾ ਹਾਂ ਜੀ ਥੈਂਕ ਯੂ